ਆੰਦ ਮੇਨ ਮਲਲੀ ਯੋਲਾ ਲਾ ਮੇਰਾ ਬੋਲੇ ਸੋਨਿਆ ਬੋਲੇ ਸੋਨਿਆ ਬੋਲੇ ਸੋਨਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਿਗੁਰ ਬੰਦੇ ਛੋੜ ਹੈ ਜੀਵਨ ਮੁਕਤ ਕਰੇ ਉਡੀਣਾ ਐਸੇ ਦੀਨ ਦੇ ਆਲ ਸਤਿਗੁਰੂ ਮੇਰੀ ਪੀਰ ਦੇ ਮਾਲਕ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦੇ పాਵਨ ਪਵਿੱਤਰ ਦਿਹਾੜੇ ਬੰਦੇ ਛੋੜ ਦੇ ਇਸ ਦੇ ਸੰਬੰਧ ਵਿੱਚ ਪਿਛਲੇ ਕਈ ਸਾਲਾਂ ਤੋਂ ਸਤਿਕਾਰਯੋਗ ਸੰਤ ਬਾਬਾ ਸੇਵਾ ਸਿੰਘ ਜੀ ਕਾਰ ਸੇਵਾ ਖਡੂਰ ਸਾਹਿਬ ਵਾਲੇ ਬਹਾਪੁਰ ਖਾਵਲੋਂ ਬਹੁਤ ਇੱਕ ਸ਼ਲਾਘਾਯੋਗ ਉਪਰਾਲਾ ਬਹੁਤ ਵੱਡਾ ਉਦਦਮ ਕੀਤਾ ਜਾਂਦਾ ਹੈ ਕਿ ਜੋ ਬੰਦੀ ਛੋੜ ਦੇ ਵਸਤੋਂ ਪਹਿਲਾਂ ਛੇਜੇ ਅਕਾਲ ਤਖਤ ਸਾਹਿਬ ਜੀ ਤੋਂ ਆਰੰਭਤਾ ਕਰਕੇ ਗਵਾਲੀਅਰ ਜਿੱਥੋਂ ਸਤਿਗੁਰੂ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਸਿਆਸੀ ਕੈਦੀ ਰਾਜਿਆਂ ਨੂੰ ਰਹਾਅ ਕਰਵਾ ਕੇ ਤੇ ਬੰਦੀ ਛੋੜ ਵਾਰ ਦਿਨ ਦਿਵਾਲੀ ਵੜ ਦਿਨ ਸਤਖੰਡ ਸ੍ਰੀ ਹਰਮੰਦਰ ਸਾਹਿਬ ਪਹੁੰਚੇ ਸਨ ਉਸ ਰਵਾਇਤ ਦੇ ਅਨੁਸਾਰ ਛੇਜੇ ਅਕਾਲ ਤਖਤ ਸਾਹਿਬ ਤੋਂ ਚੌਂਕੀ ਸਾਹਿਬ ਆਰੰਭ ਕਰਕੇ ਗਵਾਲੀਅਰ ਉੱਥੇ ਪਹੁੰਚਣਾ ਔਰ ਗਵਾਲੀਅਰ ਤੋਂ ਵਾਪਸੀ ਬੰਦੇ ਛੋੜ ਦਿਵਸ ਤੋਂ ਇੱਕ ਦਿਨ ਪਹਿਲਾਂ ਵਾਪਸ ਸ਼੍ਰੀ ਅਕਾਲ ਤਖਤ ਸਾਹਿਬ ਪਹੁੰਚਦੇ ਨੇ ਔਰ ਇਸ ਵਾਰ ਵੀ ਜੋ ਚੌਂਕੀ ਸਾਹਿਬ ਪਿਛਲੇ ਕਈ ਦਿਨਾਂ ਤੋਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਤੋਰ ਆਰੰਭ ਕੀਤੀ ਗਈ ਸੀ ਉਹ ਗਵਾਲੀਅਰ ਪਹੁੰਚੀ ਔਰ ਗਵਾਲੀਅਰ ਤੋਂ ਆਰੰਭ ਹੋ ਕੇ ਫਰਾਦਰ ਫੜਾ ਹੁੰਦੀ ਹੋਈ ਅੱਜ ਸ੍ਰੀ ਅਕਾਲ ਤਖਤ ਸਾਹਿਬ ਸਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਵਿਖੇ ਆ ਕੇ ਸੰਪੰਨ ਹੋਈ ਹੈ ਜਿਸ ਵਿੱਚ ਜਿੱਥੇ ਬਾਬਾ ਸੇਵਾ ਸਿੰਘ ਜੀ ਗਰੂ ਸਾਹਿਬ ਵਾਲੇ ਮਾਹਪੁਰਖ ਪਹੁੰਚੇ ਹੋਏ ਨੇ ਉਥੇ ਨਿਸ਼ਾਨ ਸਾਹਿਬ ਦੀ ਅਗਵਾਈ ਵਿੱਚ ਜਿਹੜੇ ਚੌਂਕੀ ਸਾਹਿਬ ਹੈ ਸ਼ਬਦ ਪੜ੍ਹਦੀ ਹੋਈ ਸਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਵਿਖੇ ਪਹੁੰਚੀ ਹੈ ਔਰ ਮਾਨਯੋਗ ਮੈਨੇਜਰ ਸਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਵੱਲੋਂ ਦਸਰਿਆਂ ਵੱਲੋਂ ਚੌਂਕੀ ਸਾਹਿਬ ਦਾ ਸਵਾਗਤ ਜਿਹੜਾ ਉਹ ਘੰਟਾ ਘਰ ਫਰਾਜ਼ੇ ਦੇ ਉੱਪਰ ਕੀਤਾ ਗਿਆ ਔਰ ਸ਼ੀਜੇ ਕਾਲ ਤੱਕ ਸਾਹਿਬ ਜੀ ਦੇਖਾ ਜਾ ਕੇ ਅਰਦਾਸ ਕਰਕੇ ਚੌਂਕੀ ਸਾਹਿਬ ਦੀ ਸੰਪੂਰਨਤਾ ਹੋ ਜਾਵੇਗੀ ਮਾਪੁਰਖਾਂ ਦਾ ਬਹੁਤ ਬਹੁਤ ਧੰਨਵਾਦ ਔਰ ਜਿੰਨੀਆਂ ਵੀ ਸੰਗਤਾਂ ਨੇ ਚੌਂਕੀ ਸਾਹਿਬ ਵਿੱਚ ਸ਼ਮੂਲੀਅਤ ਕੀਤੀ ਹੈ ਉਹਨਾਂ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਔਰ ਸਾਰਿਆਂ ਨੂੰ ਬੰਦੀ ਛੋੜ ਦੇ ਉਸ ਦੀਆਂ ਬਹੁਤ ਬਹੁਤ ਵਧਾਈਆਂ ਹੋਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ